ਨੂਰਪੁਰਬੇਦੀ ਇਲਾਕੇ 'ਚੋਂ ਚੋਰੀ ਹੋਈਆਂ ਮੱਝਾਂ ਅਤੇ ਦਰਜਨਾਂ ਪਿੰਡਾਂ 'ਚੋਂ ਪੰਚਾਇਤੀ ਝੋਟੇ ਚੋਰੀ ਲਾਪਤਾ ਹੋਣ ਦਾ ਮਾਮਲਾ ਆਖਿਰਕਾਰ ਪੁਲਿਸ ਵੱਲੋਂ ਗਠਿਤ ਕੀਤੀ ਗਈ ਐਸ I T ਅਤੇ ਨੂਰਪੁਰਬੇਦੀ ਪੁਲਿਸ ਵੱਲੋਂ ਸੁਲਝਾ ਲਏ ਜਾਣ ਦਾ ਦਾਅਵਾ ਕੀਤਾ ਗਿਆ। ਇਸ ਸਬੰਧ 'ਚ ਅੱਜ ਐਸ I T ਦੇ ਮੈਂਬਰ ਤੇ ਸੀ ਆਈ ਏ ਸਟਾਫ ਰੂਪਨਗਰ ਦੇ ਇੰਚਾਰਜ ਇੰਸ ਮਨਫੂਲ ਸਿੰਘ ਅਤੇ ਥਾਣਾ ਮੁਖੀ ਨੂਰਪੁਰਬੇਦੀ ਇੰਸ ਗੁਰਵਿੰਦਰ ਸਿੰਘ ਢਿੱਲੋਂ ਨੇ ਸਾਂਝੇ ਤੌਰ ਤੇ ਥਾਣੇ ਵਿਖੇ ਰੱਖੀ ਪ੍ਰੈਸ ਕਾਨਫਰੰਸ ਦੌਰਾਨ ਮੀਡੀਆ ਦੇ ਮੁਖਾਤਿਬ ਹੁੰਦਿਆਂ ਦੱਸਿਆ ਕਿ ਬੀਤੇ ਦਿਨੀ ਪਿੰਡ ਸਮੀਰੋਵਾਲ ਤੋਂ ਕਿਸਾਨ ਨਿਗਾਹੀ ਰਾਮ ਦੀਆਂ ਤਿੰਨ ਕੀਮਤੀ ਮੱਝਾਂ ਚੋਰੀ ਕਰ ਲਈਆਂ ਗਈਆਂ ਸਨ, ਜਿਸ ਨੂੰ ਲੈ ਕੇ ਸਥਾਨਕ ਪੁਲਿਸ ਤੇ ਸੀ ਆਈ ਏ ਸਟਾਫ ਦੀ ਟੀਮ ਵੱਲੋਂ ਮਿਲ ਕੇ ਸੀ ਸੀ ਟੀ ਵੀ ਕੈਮਰੇ ਖੰਗਾਲੇ ਜਾ ਰਹੇ ਸਨ, ਮਗਰ ਇਸ ਦੌਰਾਨ ਉਕਤ ਮੱਝਾਂ ਚੋਰ ਗਿਰੋਹ ਦੇ ਛੇ ਮੈਂਬਰਾਂ ਚੋਂ ਤਿੰਨ ਮੈਂਬਰ ਹਿਮਾਚਲ ਪ੍ਰਦੇਸ਼ ਦੇ ਕਸਬਾ ਅੰਬ ਦੀ ਪੁਲਿਸ ਦੇ ਅੜਿੱਕੇ ਆ ਗਏ।
ਸਾਡੇ ਮਾ- ਮਾਣਯੋਗ ਐਸਐਸਪੀ ਸਾਹਿਬ ਸ਼੍ਰੀ ਖੁਰਾਣਾ ਸਾਹਿਬ ਦੀ ਅਗਵਾਈ ਦੇ ਵਿੱਚ ਇੱਕ ਸਿੱਟ ਬਣਾਈ ਗਈ ਸੀ, ਡੀਐਸਪੀ ਡੀ ਸਾਹਿਬ ਸਿੰਘ ਬਾਜਵਾ ਸਾਹਿਬ, ਐਸਐਚਓ ਸਾਹਿਬ ਤੇ ਸੀਆਈ ਦੀ ਟੀਮ ਵੱਲੋਂ ਅੱਜ ਬਹੁਤ ਵੱਡੀ ਪ੍ਰਾਪਤੀ ਹੋਈ ਹੈ ਤੇ ਜਿਹਦੇ ਵਿੱਚ ਦੇਖਿਆ ਵੀ ਸਾਰੀ ਜਿੱਦਾਂ ਮਹਾ ਪੰਚਾਇਤ ਸੀਗੀ ਹੈ, ਉਹਨੂੰ ਜਿਹੜੀ ਬੜੀ ਦੇਰ ਤੋਂ ਇਸ ਪਿੰਡ ਦੇ ਵਿੱਚ ਚੋਰੀਆਂ ਹੁੰਦੀਆਂ ਸੀਗੀਆਂ, ਪਸ਼ੂ ਚੋਰੀ ਤੇ ਝੋਟੇ ਵਗੈਰਾ ਚੋਰੀ ਹੁੰਦੇ, ਇਹਨਾਂ ਵਿੱਚ ਮੱਝਾਂ ਤੇ ਆਪਣੇ ਕੈਸ਼ ਅਸੀਂ ਰਿਕਵਰ ਕੀਤਾ ਤੇ ਜਿਹੜੀ ਇਹ ਤਿੰਨ ਮੁਲਜ਼ਮ ਜਿਹੜੇ ਚਾਰ ਗ੍ਰਿਫਤਾਰ ਕੀਤੇ ਆ, ਇਹਨਾਂ ਨੇ ਮੰਨਿਆ ਵੀ ਜਿਹੜੇ ਆਪਣੇ ਝੋਟੇ ਵੀ ਅਸੀਂ ਮਤਲਬ ਪੰਜ ਜਿਹੜੇ ਝੋਟੇ ਇਹਨਾਂ ਨੇ ਇਕਬਾਲ ਕੀਤਾ ਹੈ। ਬਾਕੀ ਜਿਹੜਾ ਇਹਨਾਂ ਦਾ ਦੋ ਦਿਨ ਦਾ ਆਪਣੇ ਰਿਮਾਂਡ ਤੇ ਹੈ, ਬਾਕੀ ਹੋਰ ਪੁੱਛਗਿੱਛ ਜਾਰੀ ਹੈ, ਉਸ ਤੋਂ ਬਾਅਦ ਹੋਰ ਖੁਲਾਸੇ ਹੋਣ ਦੀ ਉਮੀਦ ਹੈ। ਅੱਜ ਸਾਡੇ ਮਾਣਯੋਗ ਐਸਐਸਪੀ ਸਾਹਿਬ ਸ਼੍ਰੀ ਖੁਰਾਣਾ ਸਾਹਿਬ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਸਿੱਟ ਬਣਾਈ ਗਈ ਸੀ, ਜਿਸ ਦੇ ਵਿੱਚ ਡੀਐਸਪੀ ਡੀ ਸਾਹਿਬ, ਐਸਐਚਓ ਸਾਹਿਬ ਤੇ ਸੀਆਈ ਦੀ ਟੀਮ ਸਿੱਟ ਦੇ ਵਿੱਚ ਸੀ। ਇਸ ਦੇ ਵਿੱਚ ਜੋ ਅਸੀਂ ਦੇਖਿਆ ਵੀ ਨੂਰਪੁਰਬੇਦੀ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਆਪਣੇ ਪਸ਼ੂਆਂ ਦੀ ਆਪਣੇ ਚੋਰੀਆਂ ਹੋਈਆਂ, ਜਿੱਥੇ ਝੋਟੇ ਵਗੈਰਾ, ਮੱਝਾਂ ਵਗੈਰਾ। ਤੇ ਪਹਿਲਾਂ ਵੀ ਇੱਕ ਆਪਣੇ ਕੇਸ ਦੇ ਵਿੱਚ ਦੋ ਮੱਝਾਂ ਬਰਾਮਦ ਹੋਈਆਂ ਤੇ ਹੁਣ ਐਸ ਅਸੀਂ ਨੂਰਪੁਰਬੇਦੀ ਐਸਐਚਓ ਸਾਹਿਬ ਦੀ ਟੀਮ ਦੇ ਨਾਲ ਮਿਲ ਕੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹ ਜਿਹੜੇ ਬੰਦੇ ਆ ਉਹ ਗ੍ਰਿਫਤਾਰ ਕਰ ਲਏ। ਤੇ ਮੈਂ ਇੱਕ ਸਾਰੇ ਪਿੰਡ ਵਾਸੀਆਂ ਨੂੰ ਤੇ ਸ਼ਹਿਰ ਵਾਸੀਆਂ ਨੂੰ ਅਪੀਲ ਵੀ ਕਰਦਾ ਵੀ ਜਿਸ ਤਰ੍ਹਾਂ ਵੀ ਸੀਸੀਟੀਵੀ ਕੈਮਰੇ ਆ ਜਿਹੜੇ ਵੀ ਪ੍ਰੋਪਰ ਆਪਣੇ ਜਿਵੇਂ ਲੱਗੇ ਹੋਏ ਆ, ਜਿਵੇਂ ਕੋਈ ਪੁਲਿਸ ਵਗੈਰਾ ਆਪਣੇ ਆਪਣੇ ਪੁੱਛਗਿੱਛ ਵਾਸਤੇ ਕੈਮਰੇ ਚੈੱਕ ਕਰਨ ਆਉਂਦੀ ਹੈ ਤੇ ਪੁਲਿਸ ਨੂੰ ਸਾਰਿਆਂ ਨੂੰ ਵਧੀਆ ਸਹਿਯੋਗ ਦੇਣਾ ਚਾਹੀਦਾ। ਕਈ ਜਗ੍ਹਾ 'ਤੇ ਸਾਨੂੰ ਕਹਿ ਦਿੰਦੇ ਵੀ ਸਾਡਾ ਕੈਮਰਾ ਖਰਾਬ ਆ, ਵੀ ਬੰਦ ਆ, ਵੀ ਇਸ ਤਰ੍ਹਾਂ ਵੀ ਪ੍ਰਸ਼ਾਸਨ ਨੂੰ ਬੜੀ ਪ੍ਰੋਬਲਮ ਆਉਂਦੀ ਹੈ। ਤੇ ਮੈਂ ਇੱਕ ਸਾਰੇ ਨਿਵਾਸੀਆਂ ਨੂੰ ਇਹ ਵੀ ਅਪੀਲ ਕਰਦਾ ਕਿ ਰਾਤ ਨੂੰ ਵੀ ਆਪਣੇ ਜਿਹੜੇ ਪਸ਼ੂ ਵਗੈਰਾ ਵੀ ਜਿਹੜੇ ਜਿਵੇਂ ਜਿਸ ਤਰ੍ਹਾਂ ਵੀ ਬਾਹਰ ਜਿਵੇਂ ਬੰਨੇ ਆ, ਵੀ ਅੰਦਰ ਜਿਵੇਂ ਆਪਣੇ ਬਾੜਾ ਬਣਾਇਆ ਹੋਇਆ, ਉਹਦੇ 'ਚ ਆਪਣੇ ਗੇਟ ਵਗੈਰਾ ਬੰਦ ਕਰਕੇ ਤੇ ਪੂਰੀ ਪ੍ਰੋਪਰ ਨਿਗਰਾਨੀ।
ਇਸ ਦੇ ਜਿਹੜਾ ਸੀਗਾ ਕੇਸ ਹੋਣ ਤੋਂ ਬਾਅਦ ਸੀਸੀਟੀਵੀ ਫੁਟੇਜ ਦੇ ਰਾਹੀਂ ਦੋਸ਼ੀਆਂ ਦੇ ਮਗਰ ਲੱਗੀ ਹੋਈ ਸੀਗੀ ਤੇ ਇਸ ਤੋਂ ਬਾਅਦ ਜਿਹੜਾ ਸੀਗਾ ਕਿ ਇਹ ਸੇਮ ਦੋਸ਼ੀ ਹਿਮਾਚਲ ਦੇ ਵਿੱਚ ਪਕੜੇ ਗਏ ਸੀ। ਤਾਂ ਉਸ ਦੌਰਾਨ ਸਾਨੂੰ ਵੀ ਪਤਾ ਲੱਗਿਆ ਸੀਗਾ ਕਿ ਇਹਨਾਂ ਨੇ ਜਿਹੜਾ ਹੈਗਾ ਪੰਜਾਬ ਵਿੱਚ ਵਾਰਦਾਤਾਂ ਕੀਤੀਆਂ, ਜਿਸ ਤੇ ਇਹਨਾਂ ਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਆਪਾਂ ਆਪਣੇ ਇਹਨਾਂ ਨੂੰ ਥਾਣੇ ਵਿੱਚ ਮੁਕੱਦਮਾ ਨੰਬਰ ਬਹੱਤਰ ਦੇ ਵਿੱਚ ਲਿਆਂਦਾ ਸੀਗਾ। ਤਾਂ ਜਿਹੜੇ ਅਹ, ਪੁਲਿਸ ਰਿਮਾਂਡ ਦੌਰਾਨ ਇਹਨਾਂ ਵਿਅਕਤੀਆਂ ਨੇ ਸਾਨੂੰ ਜਿਹੜਾ ਹੈਗਾ ਕਿ ਸਾਡੇ ਕੋਲ ਕਾਫੀ ਵਾਰਦਾਤਾਂ ਬਣੀਆਂ ਤੇ ਇਹਨਾਂ ਦੋਸ਼ੀਆਂ ਪਾਸੋਂ ਅਸੀਂ ਤਕਰੀਬਨ ਸੱਤਰ ਹਜ਼ਾਰ ਰੁਪਇਆ ਕੈਸ਼ ਰਿਕਵਰ ਕੀਤਾ ਹੈ ਤੇ ਨਾਲ ਹੀ ਜਿਹੜੀ ਇਹਨਾਂ ਤਿੰਨ ਮੱਝਾਂ ਚੋਰੀਆਂ ਕੀਤੀਆਂ ਹੋਈਆਂ, ਉਹ ਵੀ ਅਸੀਂ ਇਹਨਾਂ ਤੋਂ ਰਿਕਵਰ ਕਰ ਲਈ।
ਮੱਝਾਂ ਕੇ
ਜੀ, ਮੱਝਾਂ ਜਿਹੜੀ ਹੈਗੀਆਂ ਫਿਲਹਾਲ ਤਾਂ ਜਿਹੜਾ ਹੈਗਾ ਕਿ ਨੇੜੇ ਦੇ ਪਿੰਡਾਂ ਤੋਂ ਹੋਈਆਂ। ਫਿਲਹਾਲ ਜਿਹੜਾ ਹੈਗਾ ਅਸੀਂ ਨਾਲ ਸਵੇਰੇ ਲੈ ਕੇ ਆਏ ਹਾਂ ਤੇ ਇਸ ਸੰਬੰਧੀ ਸੰਬੰਧੀ ਜਿਹੜਾ ਹੈਗਾ ਡੂੰਘਾਈ ਨਾਲ ਹਾਲੀ ਜਿਹੜੀ ਤਫਤੀਸ਼ ਕਰਨੀ ਬਾਕੀ
ਤੇ ਮੱਝਾਂ ਕਿੱਥੇ ਦੀਆਂ, ਉਹਨਾਂ ਨੂੰ ਵੈਰੀਫਾਈ ਕਰ
ਜੀ, ਹਾਲੀ ਵੈਰੀਫਾਈ ਕਰਨੀ।
ਸ਼ਨਾਖਤ।
ਇਸ ਗੈਂਗ ਦਾ ਜਿਹੜੀ ਝੋਟੇ ਵਾਲੇ ਗੈਂਗ ਦਾ ਕੋਈ ਆਪਸੀ ਕਨੈਕਸ਼ਨ ਹੈ ਲੱਗ ਰਿਹਾ ਹੈ?
ਜੀ ਬਿਲਕੁਲ ਜੀ, ਜਿਹੜੇ ਆਪਣੇ ਅ, ਜ਼ਿਆਦਾਤਰ ਦੋਸ਼ੀ ਜਿਹੜੇ ਹੈਗੇ ਆ, ਜਿਹੜੇ ਚੋਰੀ ਕਰਦੇ ਆ, ਉਹ ਪੰਜਾਬ ਦੇ ਆ। ਇਹ ਜਦੋਂ ਮੱਝਾਂ ਚੋਰੀ ਕਰਦੇ, ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਹੈਗਾ ਇੱਕ ਜਗ੍ਹਾ ਬਣਾਈ, ਉੱਥੇ ਜਾ ਕੇ ਮੱਝਾਂ ਨੂੰ ਡੰਪ ਕਰ ਦਿੰਦੇ ਸੀਗੇ। ਉੱਥੇ ਜਦੋਂ ਮ- ਮੱਝਾਂ ਨੂੰ ਫਿਰ ਅੱਗੇ ਇਹਨਾਂ ਦਾ ਜਿਹੜਾ ਕੋਲੈਬੋਰੇਸ਼ਨ ਸੀਗਾ, ਉਹ ਯੂਪੀ ਵਾਲੇ ਬੰਦੇ ਸਾਹ ਜੋ ਕਿ ਜ਼ਿਆਦਾਤਰ ਸਹਾਰਨਪੁਰ ਦੇ ਰਹਿਣ ਵਾਲੇ ਸੀ, ਉਹਨਾਂ ਨਾਲ ਕੋਲੈਬੋਰੇਸ਼ਨ ਸੀਗਾ, ਉਹਨਾਂ ਨੂੰ ਬੁਲਾ ਕੇ ਉਹਨਾਂ ਮੱਝਾਂ ਨੂੰ ਅੱਗੇ ਜਿਹੜਾ ਮੰਡੀਆਂ ਦੇ ਵਿੱਚ ਸੇਲ ਕਰ ਦਿੰਦੇ।
ਕਿੰਨੇ ਬੰਦੇ ਹਨ?
ਤੇ ਫਿਲਹਾਲ ਜਿਹੜੇ ਇਸ ਮੁਕੱਦਮੇ ਵਿੱਚ ਹੁਣ ਤੱਕ ਜਿਹੜਾ ਹੈਗਾ ਚਾਰ ਦੋਸ਼ੀਆਂ ਨੂੰ ਅਰੈਸਟ ਕੀਤਾ ਜਾ ਚੁੱਕਾ। ਹਾਂਜੀ, ਦੋ ਫਰਾਰ ਹੈ ਫਿਲਹਾਲ।
ਦੋ ਭਰਾ। ਠੀਕ ਹੈ।
ਹਾਂਜੀ, ਜਿਹੜਾ ਮੇਨ ਇਹਨਾਂ ਦਾ ਸਰਗਨਾ ਸੀਗਾ, ਜਿਹੜਾ ਅੱਗੇ ਵੇਚਦਾ ਸੀਗਾ, ਉਹ ਅੱਜ ਅਸੀਂ ਫੜ ਲਿਆ, ਜਿਹੜਾ ਸਿੱਧੂ ਸੀਗਾ।
ਠੀਕ ਹੈ। ਇਹਨਾਂ ਨੂੰ ਵੇਚ ਇਹਨਾਂ ਨੂੰ?
ਅੱਗੇ ਜਿਨ੍ਹਾਂ ਨੂੰ ਇਹ ਵੇਚਦੇ ਸੀ, ਉਹ ਅੱਗੇ ਜਿਹੜੇ ਮੰਡੀ 'ਚ ਵੇਚਦੇ।
ਅੱਛਾ ਜੀ।
ਹਾਂਜੀ, ਉਹ ਜਿਹੜੇ ਯੂਪੀ ਦੇ ਬੰਦੇ, ਯੂਪੀ ਦੇ ਮੰਡੀਆਂ ਵੇਚਦੇ ਸਾਰ। ਹਾਂਜੀ
ਇਹ ਗੈਂਗ ਕਿੰਨੀ ਕੁ ਦੇਰ ਤੋਂ?
ਜੀ, ਕਰੀਬ ਇਹ ਅੱਠ ਤੋਂ ਨੌ ਜਿਹੜੀ ਮੱਝਾਂ ਇਹ ਮੰਨਦੇ ਆ ਤੇ ਮੱਝਾਂ ਦੇ ਇਲਾਵਾ ਇਹ ਜਿਹੜੇ ਕਰੀਬ ਪੰਜ ਤੋਂ ਛੇ ਝੋਟੇ ਵੀ ਮੰਨਦੇ ਆ ਕਿ ਇਹਨਾਂ ਨੇ ਵੱਖ ਵੱਖ ਸਮੇਂ ਦੌਰਾਨ ਜਿਹੜਾ ਹੈਗਾ ਪੰਜਾਬ ਤੇ ਹਿਮਾਚਲ ਏਰੀਆ ਵਿੱਚੋਂ ਚੋਰੀ ਕੀਤੀ।
ਉਹਨਾਂ ਵਿੱਚ ਆਪਣੇ ਨੂਰਪੁਰ ਦੇ ਇਲਾਕੇ ਦਾ ਕੋਈ ਮੰਨਿਆ ਜਾਂਦਾ ਇਲਾਕੇ?
ਹਾਂਜੀ ਹਾਂਜੀ ਨੂਰਪੁਰ ਜਿਹੜੀ ਹੈਗੀ ਹੈ, ਇਹਨਾਂ ਨੇ ਸਮੀਰਵਾਲ ਵਾਲੀ ਵਾਰਦਾਤ ਮੰਨੀ ਹੈ। ਜਿਹੜੇ ਝੋਟੇ ਵਗੈਰਾ ਵੀ ਕਹਿੰਦੇ ਕਿ ਅਸੀਂ ਆਲੇ ਦੁਆਲੇ ਦੇ ਏਰੀਏ ਚੋਂ ਨੂਰਪੁਰ ਦੇ ਵਿੱਚੋਂ ਚੋਰੀ।
ਉਹ ਵੀ ਮੰਡੀਆਂ ਦੇ ਵਿੱਚ ਹੀ?
ਜੀ ਹਾਂਜੀ, ਆਲਰੇਡੀ ਵੇਚੇ ਜਾ ਜੀ। ਇਹ 'ਚ ਜਿਹੜਾ ਦੋਸ਼ੀ ਹੈਗਾ ਬਲਜੀਤ ਸਿੰਘ, ਉਹਦੇ ਖਿਲਾਫ ਤਕਰੀਬਨ ਚੌਦਾਂ ਮੁਕੱਦਮੇ ਦਰਜ ਹੈ ਜੀ। ਜਿਹੜਾ ਇੱਕ ਹੋਰ ਦੋਸ਼ੀ ਹੈਗਾ ਮੁਹੰਮਦ ਨਸੀਮ ਉਰਫ ਬਾਲਾ, ਇਹਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਦਰਜ। ਇਹ ਚੋਰੀ ਡਕੈਤੀ ਦੇ ਇਹਨਾਂ ਦੇ ਮੁਕੱਦਮੇ ਦਰਜ।
ਪੰਜਾਬ 'ਚ ਜਾਂ ਹਿਮਾਚਲ?
ਇਹ ਪੰਜਾਬ 'ਚ ਨਹੀਂ ਜੀ, ਇਹ ਹਰਿਆਣੇ 'ਚ।
ਸਾਰੇ
ਹਾਂਜੀ, ਇਹ ਮੁਹੰਮਦ ਨਸੀਮ ਉਰਫ ਬਾਲਾ, ਇਹ ਤੇ ਦੋ ਪਰਚੇ ਪਹਿਲਾਂ ਜੀ, ਇੱਕ ਜਲੰਧਰ ਦਾ, ਇੱਕ ਸਿਰਸਾ ਦਾ।
ਕਿੰਨੇ ਦਾ ਗੈਂਗ ਹੈ?
ਹਾਂਜੀ, ਪੂਰਾ ਗੈਂਗ ਨੈਕਸਸ ਆਪਰੇਟ ਕਰਦਾ। ਪਿਕਅਪ ਟਾਈਪ ਵਹੀਕਲ ਹੁੰਦਾ, ਉਹਦੇ ਵਿੱਚ ਇਹ ਦਿਨ ਨੂੰ ਜਿਹੜਾ ਹੈਗਾ ਸੀ ਇਹ ਰੇਕੀ ਕਰਦੇ ਸੀਗੇ। ਇਹ ਆਪਣੇ ਟਾਰਗੇਟ ਨੂੰ, ਜਿਹੜਾ ਸੌਫਟ ਟਾਰਗੇਟ ਸੀਗਾ, ਉਹਨੂੰ ਇਹ ਨਿਸ਼ਾਨਾ ਬਣਾਉਂਦੇ ਸੀਗੇ ਕਿ ਜਿਹਨੂੰ ਛੇਤੀ ਜਿਹੜਾ ਚੋਰੀ ਕੀਤੀ ਜਾ ਸਕੇ। ਤੇ ਰਾਤ ਦੇ ਟਾਈਮ ਜਦੋਂ ਸੀਗਾ ਕਿ ਮਤਲਬ ਕਿ ਲੋਕ ਸੋ ਜਾਂਦੇ ਸੀਗੇ, ਉਸ ਤੋਂ ਬਾਅਦ ਉਸ ਦੌਰਾਨ ਇਹ ਜਿਹੜਾ ਚੋਰੀ ਨੂੰ ਅੰਜਾਮ ਦਿੰਦੇ।
ਪੂਰੀ ਗੱਡੀ ਜੋ ਹਿਮਾਚਲ ਪੁਲਿਸ ਦੀ ਕਸਟਡੀ।
ਜੀ ਹਾਂਜੀ, ਗੱਡੀ ਹਿਮਾਚਲ ਪੁਲਿਸ ਕਸਟਡੀ।
ਹੋਈਆਂ, ਝੱਜਾਂ ਦੀਆਂ ਵੀ ਚੱਕ ਹੋਈਆਂ, ਔਰ ਇਹਦੇ ਦੇ ਵਿੱਚ ਮੱਝਾਂ ਹੁਣ ਤਿੰਨ ਹੋਰ ਆ ਗਈਆਂ। ਹੁਣ ਇਹ ਨਹੀਂ ਪਤਾ ਉਹ ਨਿਗਾਹੀ ਰਾਮ ਜੀ ਦੀਆਂ ਜਾਂ ਹੋਰ ਦੀਆਂ। ਉਹ ਗਊਸ਼ਾਲਾ ਹੁਣ ਉਹਦੀ ਸ਼ਨਾਖਤ ਹੋਣੀ, ਤਿੰਨੇ ਦੁੱਧ ਦੇਣੇ ਵਾਲੀਆਂ। ਕਹਿਣ ਦਾ ਮਤਲਬ ਹੈ ਕਿ ਤੁਸੀਂ ਤੁਰੇ ਤੇ ਤਾਂ ਇਹ ਨਤੀਜਾ ਸਾਹਮਣੇ ਆਇਆ। ਹੁਣ ਸਭ ਤੇ ਬੜਾ ਧੰਨਵਾਦ ਜਿਹੜਾ ਜਿੱਥੋਂ ਦੇਖੋ ਵਿਰੋਧ ਕਰਦੇ ਅਸੀਂ, ਮੈਨੂੰ ਲੱਗਦਾ ਧੰਨਵਾਦ ਵੀ ਮੇਰੇ ਬਾਅਦ ਡਾਕਟਰ ਬਾਜ਼ਾਰ ਦੀ ਬੋਲਣਗੇ, ਇੱਕ ਦੋ ਸਾਥੀ ਬੋਲ ਲੈਣ। ਦੇਖੋ, ਪੁਲਿਸ ਪ੍ਰਸ਼ਾਸਨ ਨੇ ਜਿੱਥੇ ਜਿੱਥੇ ਕੋਈ ਅਫਸਰ ਅਧਿਕਾਰੀ ਢਿੱਲਾ ਦਾ ਤੁਹਾਨੂੰ ਪਤਾ ਕੋਈ ਕਸਰ ਨਹੀਂ ਛੱਡੀ। ਪਰ ਇਹ ਥਾਣਾ ਮੁਖੀ ਆਏ ਆ, ਇਹਨਾਂ ਨੇ ਉਦੋਂ ਇੱਕ ਹਜ਼ਾਰ ਰੁਪਏ ਵੀ ਪਾਇਆ ਸਾਡੇ ਫੰਡ ਵਿੱਚ।
ਇੱਕ ਰਜੀਵ ਚੌਧਰੀ ਜੀ, ਉਹਨੇ ਵੀ ਭੇਜਿਆ। ਉਹ ਸੀ ਆਈ ਏ ਦੇ ਇੰਚਾਰਜ ਆ ਮਨਫੂਲ ਜੀ। ਮੈਂ ਪਹਿਲੇ ਦਿਨ ਹੀ ਕਿਹਾ ਤਾਂ ਸਿੱਧ ਚਾਨਣ, ਤੁਹਾਡੇ ਸ਼ਾਇਦ ਬਹੁਤੇ ਸਾਥੀਆਂ ਨੂੰ ਪਤਾ ਹੋਣਾ ਵੀ ਸੀ ਆਈ ਏ ਦਾ ਜਿਹੜਾ ਇਨਵੋਲਵ ਹੋਣਾ ਉਹ ਬਹੁਤੀ ਛੋਟੀ ਗੱਲ ਨਹੀਂ ਹੈ। ਸੋ ਉਹਨਾਂ ਨੇ ਦੇਖੋ ਸਾਡੇ ਨਾਲ ਦਿਨ ਰਾਤ ਰਾਬਤਾ ਕੀਤਾ। ਇਹ ਵੀ ਤੁਹਾਨੂੰ ਪਤਾ ਕਈ ਤਰ੍ਹਾਂ ਦੇ ਦਬਾਅ ਪ੍ਰੈਸ਼ਰ ਵੀ ਸੀਗੇ, ਪਰ ਉਹ ਭੰਨ ਟੁੱਟ ਗਏ। ਤੁਹਾਡੀ ਬਦੌਲਤ, ਮਾਲਕ ਦੀ ਬਦੌਲਤ ਇਹ ਫਤਿਹ ਹੈ ਮੋਰਚਾ। ਕੁਛ ਹੁਣ ਅਧਿਕਾਰੀ ਆ ਕੇ ਥੋੜ੍ਹੀ ਜਿਹੀ ਜਾਣਕਾਰੀ ਸ਼ਾਰਟ 'ਚ ਦੱਸ ਦੂੰਗੇ, ਬਾਕੀ ਮੀਡੀਆ ਕੋਲ ਆ ਗਈ ਵੀ ਫਿਲਹਾਲ ਇਸ ਸੰਘਰਸ਼ ਨੂੰ ਵਿਰਾਮ ਦਿੰਦੇ ਆ। ਪਹਿਲਾਂ ਡਾਕਟਰ ਸਾਹਿਬ ਇੱਥੇ ਪਹਿਲਾਂ ਆਪਣਾ ਗੱਲਬਾਤ ਕਰੋਗੇ, ਕੋਈ ਵੀ ਸਾਥੀ ਖੁੱਲ੍ਹ ਕੇ ਬੋਲ ਸਕਦਾ ਜਿੱਦਾਂ ਤੁਸੀਂ ਪਿੰਡਾਂ 'ਚ ਬੋਲਦੇ ਆ। ਜੇ ਅਸੀਂ ਇਹਨਾਂ ਬਾਰੇ ਬਦਖੋਈ ਕਰਦੇ ਜਾਂ ਧਰਨੇ ਲਾਏ ਜਾਂ ਸਰਕਾਰਾਂ ਖਿਲਾਫ ਪੁਤਲੇ ਫੂਕੇ, ਤੇ ਅੱਜ ਜੇ ਪੁਲਿਸ ਪ੍ਰਸ਼ਾਸਨ ਨੇ ਚੰਗਾ ਕੰਮ ਕੀਤਾ ਤਾਂ ਅਸੀਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਕੁਝ ਸਾਥੀਆਂ ਦਾ ਇਹ ਵੀ ਆਇਆ ਵੀ ਸਤਿਕਾਰ ਵੀ ਕਰ ਦਿਓ, ਉਹ ਅਸੀਂ ਤੁਹਾਡੇ ਸਮੂਹਿਕ ਫੈਸਲੇ ਦੇ ਬਾਅਦ ਹੁਣੇ ਫੈਸਲਾ ਲੈ ਲੈਣਾ। ਡਾਕਟਰ ਦਵਿੰਦਰ ਗਰੇਵਾਲ।